ਇੰਚ ਪੂਰੇ ਜੀ ਪੁਲਿਸ ਕੋ ਨੈਕਸਟ ਇਨਪੁਟ ਟੀਆਈ ਨੇ ਇੱਕ ਗ੍ਰਿਫਤਾਰੀ ਕੀਤੀ ਹੈ। ਕੱਲ ਨੂੰ ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਜਿਹੜੀ ਕਾਰਵਾਈ ਦੀ ਸ਼ੁਰੂਆਤ ਕੀਤੀ ਗਈ ਹੈ। ਜਿਹਦੀ ਲੜੀ ਦੇ ਵਿੱਚ ਕਪੂਥਲਾ ਪੁਲਿਸ ਨੇ ਕੋਮਲੀ ਕਾਮਯਾਬੀ ਮਿਲੀ ਹੈ। ਜਿਹਦੇ ਵਿੱਚ 35 2025 ਨੂੰ ਹੋਈ ਜਰੀਹਾਨਾ ਜਟਾ ਪਿੰਡ ਥਾਣਾ ਰਾਵਲਪਿੰਡੀ ਦੇ ਵਿੱਚ ਐਚੀਐਨਸੀ ਬੈਂਕ ਦੇ ਵਿੱਚ ਟਕੈਦੀ ਜਿਹੜੀ ਹੋਈ ਸੀ। ਉਹਦੇ ਵਿੱਚ ਬਸੇ ਇੱਕ ਦੋਸ਼ੀ ਕਿਮੇ ਇੱਕ ਅਰੈਸਟ ਕਰ ਲਿਆ ਸੀਗਾ ਜਿਹਦਾ ਨਾਮ ਕਮੇ ਕਨਸੀਡਰ ਇਹ ਲੜੀ ਦੇ ਵਿੱਚ ਤਤੀਸ਼ ਨੂੰ ਅੱਗੇ ਵਧਾਉਂਦੇ ਹੋਏ ਸਾਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਦੋ ਹੋਰ ਮੁੱਖ ਦੋਸ਼ੀ ਨਵਜੋਤ ਸਿੰਘ ਅਤੇ ਜ਼ੁਰਾਬਰ ਸਿੰਘ ਸੋਟੀ ਦੋਵਾਂ ਨੂੰ ਕਪਥਲਾ ਪੁਲਿਸ ਨੇ ਮथुरा ਸ਼ਹਿਰ ਦੇ ਜਿਹੜਾ ਉਤਰ ਪ੍ਰਦੇਸ਼ ਦੇ ਵਿੱਚ ਹੈ ਉੱਥੋਂ ਉਹਨਾਂ ਨੂੰ ਅਰੈਸਟ ਕੀਤਾ ਦੋਵਾਂ ਨੂੰ ਇਹਨਾਂ ਕੋਲੋਂ ਇੱਕ ਇਨੋਵਾ ਕ੍ਰਸ਼ਟਾ ਗੱਡੀ ਰਿਕਵਰ ਹੋਈ ਹੈ ਤੇ तकरीबन 2 ਲੱਖ ਰੁਪਏ ਮੌਕੇ ਤੋਂ ਰਿਕਵਰ ਹੋਈ ਸੀ ਵਾਪਸ ਲਿਆ ਕੇ ਇਹਨਾਂ ਦੀ ਜਿਹੜੀ ਜੋ ਸਖਤੀ ਨਾਲ ਪੁਸ਼ਕਿਸ਼ ਕੀਤੀ ਗਈ ਉਹਦੀ ਲੜੀ ਦੇ ਵਿੱਚ ਇਹਨਾਂ ਕੋਲ ਕਾਫੀ ਜਿਹੜਾ ਹੋਰ ਡਕੈਤੀ ਦਾ ਪੈਸਾ ਸੀ ਉਹ ਵੀ ਰਿਕਵਰ ਹੋਇਆ ਅਤੇ ਇੱਕ ਨਜਾਇਜ਼ ਪਿਸਤੌਲ ਵੀ ਜਿਹੜਾ ਰਿਕਵਰ ਕੀਤਾ ਗਿਆ ਹੁਣ ਤੱਕ ਜਿਹੜੀ ਤਤੀਸ਼ ਤੌਰਾਨ ਦੋ ਨਜਾਇਜ਼ ਪਿਸਤੌਲ ਤਕਰੀਬਨ 28.67 ਲੱਖ ਰੁਪਏ ਜਿਹੜਾ ਪੈਸਾ ਜਿਹੜਾ ਡਕੈਤੀਚ ਇਹਨਾਂ ਨੇ ਲੁੱਟ ਕੀਤਾ ਸੀ ਜਿਹੜੀ ਚਿੱਟੇ ਰੰਗ ਦੀ ਵਰਨਾ ਗੱਡੀ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀ ਅਤੇ ਇੱਕ ਨਵੀਂ ਟੋਇਟਾ ਇਨੋਵਾ ਕ੍ਰਿਸਟਾ ਗੱਡੀ ਜਿਹੜਾ ਇਹਨਾਂ ਨੇ ਖਰੀਦੀ ਸੀ ਅਜੇ ਦੀ ਕਿਸ਼ਤਾਂ ਵੀ ਇਹਨਾਂ ਨੇ ਇਸ ਪੈਸੇ ਨਾਲ ਲਈਆਂ ਇਹ ਸਾਰੇ ਉਹਨਾਂ ਅਸੀਂ ਰਿਕਵਰ ਕਰ ਲਿਆ ਹੈਗਾ ਹੈ ਜਿਹੜਾ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈਗੇ ਆ ਜਿਹੜੇ ਪਿਸਤੌਲ ਕਿੱਥੋਂ ਆਏ ਨੇ ਹੋਰ ਇਹਨਾਂ ਦੀ ਜਿਹੜੀ ਲਿੰਕੇਜਸ ਹੈ ਉਨਾ ਤੇ ਜੇ ਕੰਮ ਕੀਤਾ ਜਾ ਰਿਹਾ ਸਰ ਇਹ ਵਿਗਨਾਹ ਕਿਸ ਤਰ੍ਹਾਂ ਮੜਿਆ ਇੱਥੋਂ ਯੂਪੀ ਤੱਕ ਇਸ ਤਰ੍ਹਾਂ ਗਿਆ ਕਦੋਂ ਕਦੋਂ ਕਿਹੜੀ ਕਿਹੜੀ ਪੁਆਇੰਟਸ ਤੇ ਇਹਨਾਂ ਨੇ ਇਨਵੈਸਟੀਗੇਸ਼ਨ ਨੂੰ ਪ੍ਰਭਾਵਿਤ ਕੀਤਾ ਮਿਸਲੀਡ ਕੀਤਾ ਔਰ ਉਸ ਤੋਂ ਬਾਅਦ ਫਿਰ ਜਦੋਂ ਤੁਸੀਂ ਪਹੁੰਚੇ ਹੋ ਤਾਂ ਕਿਸ ਤਰ੍ਹਾਂ ਇਹ ਸਾਰਾ ਆਪਰੇਸ਼ਨ ਸਕਸੈਸ ਹੋ ਸਕਿਆ ਨਹੀਂ ਬਿਲਕੁਲ ਸਾਡੇ ਵੱਲੋਂ ਜਿਹੜੀ ਸਪੈਸ਼ਲਾਈਜ਼ਡ ਟੀਮ ਐਸਪੀ ਡੀ ਸਾਹਿਬ ਡੀਐਸਪੀ ਡੀ ਸਾਹਿਬ ਇਨਚਾਰਜ ਸੀ ਇਹ ਡੀਐਸਪੀ ਫਗਵਾੜਾ ਵੱਲੋਂ ਬਣਾਈ ਗਈ ਸੀ ਜੋ ਬਹੁਤ ਹੀ ਮਤਲਬ ਮੁਸਤੈਦੀ ਨਾਲ ਕੰਮ ਕਰਦੇ ਹੋਏ ਫੋਰਵਰਡ ਤੇ ਬੈਕਵਰਡ ਲਿੰਕਸ ਨਾਲ ਬ੍ਰਿਡਮਾ ਇੰਦਾਰ ਜਿਹੜੀ ਹਿਊ ਐਲਈਐਸ ਦੀ ਟੈਕਨੀਕਲ ਐਵਿਡੈਂਸ ਦੇ ਆਧਾਰ ਤੇ ਇਹਨਾਂ ਨੂੰ ਅਸੀਂ ਤਕਰੀਬਨ 150-200 ਕਿਲੋਮੀਟਰ ਤੱਕ ਲਗਾਤਾਰ ਟਰੈਕ ਕੀਤਾ। ਉਹਦੇ ਬਾਅਦ ਹੀ ਜਿਹੜਾ ਮੇਨ ਮੁੱਖ ਦੋਸ਼ੀ ਅਰੈਸਟ ਹੋਇਆ ਸੀ ਅਤੇ ਉਹਦੀ ਲੜੀ ਦੇ ਵਿੱਚ ਹੀ ਫਾਰਵਰਡ ਸਮ ਜਿਹੜਾ ਪਤਾ ਲੱਗਿਆ ਕਿ ਵੱਖ-ਵੱਖ ਥਾਵਾਂ 'ਚ ਇਨਕਲੂਡਿੰਗ ਮਹਾਰਾਸ਼ਟਰ ਜਿਹੜਾ ਰਾਜਸਥਾਨ ਸਾਈਡ 'ਤੇ, ਤੇਰੇੜਾ ਸਾਈਡ 'ਤੇ ਵਿਸਾਰੇ ਪਾਸੇ ਫਿਲਕੇ ਵਾਰਸੇ ਜਿਹੜੇ ਇੱਕ ਇੱਕ ਨੇ ਚਲਦੇ ਮੁਕਾਲੇ ਰੁਕੇ ਸਰਮ। ਤੇ ਸਾਡੀ ਟੀਮ ਆਲਰੇਡੀ ਇਹਨਾਂ ਤੇ ਅਚੇ ਲੱਗੀ ਜਿਹੜੀ ਲੱਗੀਆਂ ਹੋਈਆਂ ਸੀ। ਤੇ ਸਾਨੂੰ ਉਦੋਂ ਕਾਮਯਾਬੀ ਮਿਲੀ ਜਦੋਂ ਜਿਹੜਾ ਮੋਥਰੀਆ ਦੇ ਵਿੱਚੋਂ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਸਰ ਟੋਟਲ ਅਮਾਉਂਟ ਕਿੰਨੀ ਸੀ ਲੁੱਟ ਲਈ ਦੀ ਕਿੰਨੀ ਰਿਕਵਰ ਹੋ ਗਈ ਔਰ ਜਿਹੜਾ ਬਾਕੀ ਹਿੱਸਾ ਨਹੀਂ ਰਿਕਵਰ ਹੋਇਆ ਉਹ ਇਹਨਾਂ ਨੇ ਕਿੱਥੇ ਖਰਚ ਕੀਤਾ ਬਿਲਕੁਲ ਜੋ ਸਾਨੂੰ HDFC ਬੈਂਕ ਤੋਂ ਪਤਾ ਲੱਗਿਆ ਤਕਰੀਬਨ 38 ਲੱਖ 40 ਹਜ਼ਾਰ ਰੁਪਏ ਦੀ ਜਿਹੜੀ ਡਕੈਤੀ ਹੋਈ ਸੀ ਉਹਦੇ ਵਿੱਚੋਂ ਅਸੀਂ 28 ਲੱਖ 70 ਹਜ਼ਾਰ ਰੁਪਏ ਜਿਹੜਾ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ ਜਿਹੜੇ ਬਾਕੀ ਪੈਸੇ ਦਾ ਜਦੋਂ ਪੁੱਛਕਿਛ ਕੀਤੀ ਗਈ ਤੇ ਇਹਨਾਂ ਵੱਲੋਂ ਬੜਾ ਹੀ ਇੱਕ ਲੈਵਿਸ਼ ਲਾਈਫਸਟਾਈਲ ਜਿਹੜਾ ਆ ਇਹਨਾਂ ਨੇ ਜਿੰਦੇ ਸੀਗੇ ਇਹਨਾਂ ਦੇ ਉੱਤੇ ਕਰਜ਼ੇ ਵੀ ਸੀ ਕਿ ਜੋ ਇਹਨਾਂ ਨੇ ਸਪੈਸ਼ਲ ਨਾਲ ਲਾਈ ਹੈਗੇ ਆ ਨਵੀਂ ਇਨੋਵਾ ਕਿਸ਼ਤਾ ਗੱਡੀ ਸੀ ਉਹਦੀ ਵੀ ਇਹਨਾਂ ਨੇ ਕਿਸ਼ਤਾ ਲਾਈਆਂ ਇਹਨਾਂ ਨੇ ਜਿਵੇਂ ਨਵਾਂ ਆਈਫੋਨ ਖਰੀਦਿਆ ਤੇ ਇਦਾਂ ਦੇ ਆ ਨੇ ਕਾਫੀ ਜਿਹੜੇ ਖਰਚੇ ਕੀਤੇ ਹੈ ਜਿਹਦੇ ਉੱਤੇ ਜਿਹੜੇ ਬਾਕੀ ਪੈਸੇ ਜਿਹੜੇ ਇਹਨਾਂ ਨੇ ਖੜਚੂ ਬਿਫਰਾਫਿਸ ਹੋ ਰਹੀ ਕਿ ਇਹ ਦਿਨੋਂ ਦੂਸਨ ਜਾਂ ਪਹਿਲਾਂ ਵੀ ਇਦਾਂ ਦੀ ਵਾਰਦਾਤਾਂ ਚ ਇਕੱਠੇ ਹੁੰਦੇ ਰਹੇ ਕ੍ਰਿਮੀਨਲ ਬੈਕਗ੍ਰਾਉਂਡ ਤੋਂ ਸੀ ਔਰ ਇਹ ਕੀ ਆ ਇਹਨਾਂ ਨੇ ਪਹਿਲੀ ਵਾਰਦਾਤ ਇਕੱਠੇ ਪਲਾਨ ਕੀਤੀ ਸੀ ਇਹਨਾਂ ਵਿੱਚੋਂ ਜਿਹੜਾ ਇੱਕ ਦੋਸ਼ੀ ਮੁਲਾਕਾਤ ਸੀ تقريبا 4 ਹਫ਼ਤੇ ਪਹਿਲਾਂ ਹੀ ਚਾਰ ਹਨ ਬਾਕੀ ਦੋ ਦੋਸ਼ੀਆਂ ਦੇ ਅਜੇ ਤੱਕ ਕੋਈ ਮੁਕਦਮਾ ਨਹੀਂ ਸੀ ਤੇ ਜਿਹੜਾ ਨਰਜੋਤ ਸਿੰਘ ਤੇ ਗੁਰਵਿੰਦਰ ਸਿੰਘ ਹੈ ਪਿੰਡ ਕਾਲਵਾ ਤੇ ਹੀ ਰਹਿਣ ਵਾਲੇ ਹੈਗੇ ਆ ਤੇ ਇੱਕ ਦੂਜੇ ਨੂੰ ਜਾਣਦੇ ਸੀ ਗੁਰਵਿੰਦਰ ਸਿੰਘ ਉਸੇ ਕੀ ਚਾਰ ਉਸ ਨਾਲ ਜਿਹੜਾ ਜਿਸ ਕਾਰਨ ਇਹ ਕੋਈ ਤੁਰੰਤ ਹੀ ਜਿਹੜਾ ਰੌਣਾ ਚੁੰਦਾ ਸੀ ਕਾ ਉਹਨੇ ਜਿਹੜਾ ਰਹਿਾਨਾ ਜੱਟਾ ਬੈਂਕ ਦੇ ਵਿੱਚ ਜਿੱਥੇ ਉਹ ਕੰਮ ਕਰਨਾ ਚਾਹੁੰਦਾ ਰਹਿੰਦਾ ਸੀਗਾ ਉਹਦੀ ਉਹਨੇ ਦੇਖਿਆ ਕਿ ਇਸ ਬੈਂਕ ਦੇ ਉੱਤੇ ਜਿਹੜਾ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ ਇਨਰ ਜੋਤ ਅਤੇ ਬਰਾਵਨਰ ਦਾ ਟੈਕਟ ਕਰਕੇ ਤਿੰਨੋਂ ਨੇ ਇੱਕ ਹੌਸਲਾ ਓਕੇ ਜਿਹੜਾ ਬੈਂਕ ਦੇ ਵਿੱਚ ਕਰਤੀ ਵਾਰੀ ਸਰੀ ਜਦੋਂ ਤੇ ਕੰਮ ਕਰਨ ਜਾਂਦਾ ਸੀ ਕੀ ਉੱਥੇ ਆਣਾ ਜਾਣਾ ਸੀ ਉਹ ਕਾਰਨ ਕੀ ਸੀ ਜਿਹੜਾ ਗੁਰਵਿੰਦਰ ਸਿੰਘ ਹੈ ਉਹ ਇੱਕ ਪ੍ਰਾਈਵੇਟ ਫੀਡ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਤੇ ਉਹਦੀ ਲੜੀ ਦੇ ਵਿੱਚ ਉਹ ਜਿਹੜਾ ਰਹਿਾਨਾ ਜੱਟਾ ਪਿੰਡ ਵਿੱਚ ਲਗਾਤਾਰ ਜਾਂਦਾ ਰਹਿੰਦਾ ਸੀ ਇੱਕ ਤੋਂ ਬਕਰ ਜਿਹੜਾ ਇਹ ਦੇਸੀ ਪਿਸਤੌਲ ਹੈਗੇ ਜੀ 32 ਬੋਰ ਦੇ ਤੇ ਇਹਦੇ ਤੇ ਹਜੇ ਤਫ਼ਤੀਸ਼ ਚੱਲ ਰਹੀ ਹੈ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ ਕਿ ਪਿਸਤੌਲ ਕਿੱਥੋਂ ਆਇਆ ਉਹਨਾਂ ਦੇ ਪਿੱਛੇ ਕੀ ਸਾਡੀ ਇਹ ਕੋਈ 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 ਅਸ ਕੋ ਕੀਤਾ ਦੈਨ ਅਪਰ ਨੂੰ ਨਗੇ ਐਸਪੀ ਮੈਡਮ ਅਗੇ ਉਹਨਾਂ ਨੇ ਸਰ ਜਦੋਂ ਇਹ ਘਟਨਾ ਹੀ ਤੁਸੀਂ ਬੈਂਕ ਚ ਮੌਜੂਦ ਸੀ ਯੈਸ ਤੇ ਤੁਸੀਂ ਸਿਕਿਉਰਿਟੀ ਦੇ ਤੌਰ ਤੇ ਜਦੋਂ ਇਦਾਂ ਦੀ ਘਟਨਾ ਹੁੰਦੀ ਹੈ ਤੁਹਾਡੇ ਵੀ ਟ੍ਰੇਨਿੰਗ ਪਾਰਟ ਹੋਊਗਾ ਕਿਹੜੇ ਕਿਹੜੇ ਪ੍ਰੀਕਾਸ਼ਨਸ ਸਗੇ ਜਿਹੜੇ ਤੁਸੀਂ ਉਸ ਟਾਈਮ ਲਏ ਪ੍ਰੀਕਾਸ਼ਨਸ ਹੈ ਹੁੰਦੇ ਕਿ ਉਸ ਤੋਂ ਤਵੱਜੋ ਕੋਈ ਡੈਲੀਟ ਹੋ ਨਾ ਕਿਸੇ ਰੱਬੀ ਤਾਹੀ ਹੋਵੇ ਕੋਈ ਜਾਨਦਾਰ ਨੁਕਸਾਨ ਨਾ ਹੋਏ ਜਸਟ ਬੈਂਕਿੰਗ ਰੂਮਸ ਅਗੇ ਬਾਕੀ ਲਿਗਨ ਅਗੇ ਅਪਾ ਕੋਈ ਕੀਤਾ ਬਗੀ ਜੋ ਕਿਸੇ ਨੂੰ ਲਾਸ ਨਾ ਹੋਏ ਬਈ ਇਮਪਲੋਏ ਨੂੰ ਪੁਲੀਨ ਸੇ ਕੇ ਨਾਮ ਤੇ ਮੈਂ ਜਸਟ ਇਸ ਲਈ ਆਇਆ ਹਾਂ ਡੈਟੇਲਿਕ ਅੱਛਾ ਹੁਣ ਜਦੋਂ ਪੁਲਿਸ ਇਹ ਦਾਅਵਾ ਕਰ ਰਹੀ ਹੈ ਕਿ ਉਹਨਾਂ ਨੇ ਪੜ੍ਹ ਲਿਆ ਕਿ ਤੁਸੀਂ ਉਹਨਾਂ ਤਿੰਨਾਂ ਲੋਕਾਂ ਨੂੰ ਪਛਾਣ ਲਿਆ ਕਿ ਇਹੀ ਰੋਬਰੀ ਚ ਸ਼ਾਮਲ ਹੋ ਰਹੇ ਹਨ ਜਾਣ ਲੈ ਕਿੰਨੂ ਹੋਈ ਹੈ ਸੀਨ ਮਗੇ ਨੂੰ ਨਗੇ ਜੁਨਾ ਚਾਰ ਟਾਲ ਨੇ ਆਈ ਇਫੈਕਸ਼ਨਸ ਐਂਡ ਮਗੇ ਉਹਨਾਂ ਦਾ ਜੂਮ ਜੁਲੀ ਸੀ ਬੰਦੇ ਉਹਨਾਂ ਦੀ ਵੌਇਸ ਪਛਾਣ ਲਿਆ ਤੇ ਐਸ ਫੋਰੇ ਬੁਤੀ ਪੁਲਿਸ ਕਪੂਤਰਾ ਦਾ ਹੈ ਕਿ ਉਹਨਾਂ ਨੇ ਲਗ ਲਗ ਤਨਿਮਤ ਕਰਵਾਉਣਾ ਜਸ ਤੁਗੀ ਉਹਨਾਂ ਨੇ ਛੋਟੇ ਟਾਈਮ ਚ ਇੱਕ ਜਿਹੜਾ ਟ੍ਰਿਸੀਵਲ ਕੇਸ ਨਹੀਂ ਸੀ ਪਰ ਕਲਪੁਸ਼ ਨੇ ਆਪਣਾ ਪੂਰਾ ਪੂਰਾ ਆਪਣਾ ਲਗਾ ਲਿਆ ਸੀ ਜੋ ਕਿ ਹਨਫਰੇਸ ਨਾ ਕਰ ਸਕਦੇ ਤੇ ਉਹ ਉਹਨਾਂ ਨੇ ਥੋੜਾ ਇੱਕ ਸ਼ਾਰਟ ਟਾਈਮ ਚ ਜੀ ਉਹਨਾਂ ਨੇ ਕਿਹਾ ਕਿ ਵਾਕਿ ਲਗਾਤਾ ਸਰ ਜਿੱਦਾਂ ਪੁਲਿਸ ਨੇ ਦੱਸਿਆ ਕਿ ਜਿਹੜੇ ਉਹ ਠੇਕੇ ਦਾ ਆਦਮੀ ਸੀ ਉਹ ਲਗਾਤਾਰ ਬੈਂਕ ਚ ਆਉਂਦਾ ਸੀ ਜਿਹੜਾ ਫੀਡ ਫੈਕਟਰੀ ਚ ਕੰਮ ਕਰਦਾ ਇੱਕੀ ਉਸੇ ਇਸ ਗੱਲ ਨੂੰ ਤਸਦੀਕ ਕਰਦੇ ਹੋ ਕਿ ਉਹ ਰਾਣਾ ਜਣਾ ਸੀ ਸਰ ਕਿ ਉਹ ਕਸਟਮਰਸ ਆਉਂਦੇ ਤੁਸੀਂ ਉਹਨਾਂ ਨੂੰ ਦੇਖਿਆ ਨਹੀਂ ਐਕਚੁਅਲ ਮੈਂ ਪਹਿਲੇ ਨਹੀਂ ਦੇਖਿਆ ਉਹਨਾਂ ਨੂੰ ਕਿ ਕੋਈ ਵਰਨਿੰਗ ਹੈ ਕਿ ਨੰਬਰ ਆਫ ਕਸਟਮਰਸ ਆਉਂਦੇ ਹੈ ਸਮੂਹਤੋਂ ਕਿ 120 ਕਸਟਮਰ ਆਫਨ ਹੋਇਆ ਤਾਂ ਹੈ ਹੋਰ ਕਿ ਉਹਦੇ ਗਿਆ ਅਸਰ ਕੋਈ ਪਾਰਟਿਕੂਲਰ ਤੁਹਾਨੂੰ ਨਹੀਂ ਮੈਂ ਕਹਿ ਸਕਦਾ ਲੁੱਟ ਚੇ ਸ਼ਾਮਲ